ਦੋਸਤੋ, ਜਿਹੜਾ ਆਪਾਂ ਕਾਟੋ ਦਾ ਬੱਚਾ ਤੁਹਾਨੂੰ ਉੱਦੇ ਦਿਖਾਇਆ ਤੀ, ਇਹ ਐਡਾ ਹੋ ਗਿਆ। ਹੁਣ ਸਰਿੰਜ ਨੂੰ ਆਪ ਮੂੰਹ ਲਾ ਕੇ ਦੁੱਧ ਪੀਣ ਲੱਗ ਗਿਆ ਇਹ। ਤੁਸੀਂ ਦੇਖੋ, ਸਰਿੰਜ ਫੜ ਕੇ ਆਪਦੇ ਹੱਥ ਨਾਲ ਪੀਊਗਾ। ਦੇਖੋ, ਪੀ ਰਿਹਾ ਨਾ। ਤੇ ਹੋਰ ਵੀ ਦੱਸੋ, ਆਪਾਂ ਇਹਨੂੰ ਬ- ਬਦਾਮ ਕਾਜੂ ਵੀ ਖਵਾਉਣੇ ਹੁੰਦੇ ਆ, ਵੀ ਹੋਰ ਇਹਨੂੰ ਕੀ ਖਵਾਈਏ। ਦੇਖੋ, ਹੌਲੀ ਹੌਲੀ ਪੀ ਰਿਹਾ ਹੈਗਾ ਦੁੱਧ ਆ। ਦੇਖੋ, ਸਰਿੰਜ ਨਾਲ ਜਮੀ ਹੌਲੀ ਹੌਲੀ। ਆਪਾਂ ਇਹ ਸਰਿੰਜ ਕਿਸੇ ਤੋਂ ਲੈਤੀ ਤੀਗੀ ਵੀ ਇਹਨੂੰ ਦੁੱਧ ਪਿਆਉਣ ਵਾਸਤੇ, ਬਰੀਕ ਜੀ। ਤੇ ਤੁਸੀਂ ਦੇਖੋ ਕਿੰਨਾ ਘੈਂਟ ਹੋ ਗਿਆ, ਹੁਣ ਤਾਂ ਪਲ ਗਿਆ ਇਹ, ਛੋਟਾ ਜਿਹਾ ਸੀਗਾ। ਤੇ ਆਹ ਦੇਖੋ, ਦੇਖੀ ਚੱਲਿਓ ਹੁਣ ਕੀ ਕਰਾ ਕਰਾਮਾਤ ਕਰੂਗਾ। ਸਰਿੰਜ ਫੜੂਗਾ, ਆਪਦੇ ਹੱਥ ਨਾਲ ਵੀ ਫੜ ਲੈਂਦਾ। ਦੇਖੋ ਦੇਖੋ, ਸਰਿੰਜ ਫੜ ਕੇ ਦੁੱਧ ਪੀਊਗਾ ਵੀ ਜ਼ਰੂਰ। ਇਹ ਦੇਖੀ ਚੱਲਿਓ ਤੁਸੀਂ ਤੇ ਬਾਕੀ ਸ਼ੇਅਰ ਕਰ ਦਿਓ। ਆ ਦੇਖੋ, ਫੜ ਲਈ ਸਰਿੰਜ ਨਾ ਆਪਦੇ ਆਪ, ਹੁਣ ਹੌਲੀ ਹੌਲੀ ਦੁੱਧ ਪੀਂਦਾ ਏ। ਇਹਨੂੰ ਐਂ ਵੀ ਇਹਦੀ ਮਾਂ ਆ ਗਈ ਕਿਤੇ। ਤੇ ਫਿਰ ਇਹਨੂੰ ਦੋ ਸਰਿੰਜਾਂ ਦੁੱਧ ਦੀਆਂ ਇੱਕ ਟਾਈਮ ਪਿਆ ਦਿੰਦੇ ਆ ਤੇ ਕੁਛ ਥੋੜ੍ਹਾ ਬਹੁਤਾ ਇਹਨੂੰ ਖਵਾ ਦਿੰਦੇ ਹਾਂ ਕਾਜੂ ਕੁਜੂ। ਤੇ ਹੁਣ ਇਹ ਪਲ ਗਿਆ, ਹੁਣ ਇਹ ਬਹੁਤ ਨਖਰੇ ਕਰਦਾ। ਤੇ ਫਿਰ ਇਹਨੂੰ ਆਪਾਂ ਛੱਡ ਦਾਂਗੇ ਇਹਦੇ ਜੰਗਲ 'ਚ, ਇਹਦੀ ਦੁਨੀਆ 'ਚ।